ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨੂੰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਦੇਖਦੇ ਨੇ, ਉਹ ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਆਪਾਂ 15 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ, 15 ਮਾਰਚ 2025, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸੋ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਇੱਕ ਵੱਛੀ ਦਿਖਾਉਣੀ ਹੈ ਤੇ ਮਗਰ ਇਹਦੇ ਐਰ ਸ਼ਹਿਰ ਦੀ ਵੱਛੀ ਆ। ਤੁਸੀਂ ਦੇਖ ਸਕਦੇ ਹੋ ਜੰਮਦੀ ਵੱਛੀ ਖੁਰਲੀ ਜਿੱਡੀ ਆ, ਬਹੁਤ ਟੌਪ ਦਾ ਬੱਚਾ ਇਹਦੇ ਮਗਰ, ਥਣ ਕੱਲਾ ਕੱਲਾ ਨਿਖੜਵਾ। ਸਾਰੀ ਡਿਟੇਲ ਦੇਵਾਂਗੇ ਵੀਡੀਓ 'ਚ, ਧਾਰਾਂ ਵੀ ਮਾਰ ਕੇ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਵੀ ਸਕਦੇ ਹੋ ਤੇ ਪਸ਼ੂ ਵੇਚ ਵੀ ਸਕਦੇ ਹੋ। ਆਪਣਾ ਜਿਹੜਾ ਕਲਾਲਾ ਪਿੰਡ ਆ, ਉਹ ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨਕੇ, ਰੈਸਰ, ਚੰਨਣਵਾਲ ਤੇ ਛੀਨੀਵਾਲ ਰਹਿ ਜਾਂਦਾ ਗਾ। ਇਹਨਾਂ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਆਉਂਦਾ ਕਲਾਲਾ, ਜ਼ਿਲ੍ਹਾ ਆਪਣਾ ਪੈਂਦਾ ਬਰਨਾਲਾ। ਸੋ ਆਜੋ ਆਪਾਂ ਤੁਹਾਨੂੰ ਪ੍ਰੋਪਰ ਡਿਟੇਲ ਦੇਵਾਂਗੇ ਇਹ ਵੱਛੀ ਬਾਰੇ। ਤੇ ਮਗਰ ਇਹਦੇ ਵੱਛੀ ਆ, ਅੱਜ ਇਹਨੂੰ ਤੀਜੇ ਦਿਨ ਦੀ ਸੂਈ ਥੱਲੇ 18 ਕਿਲੋ ਬੌਹਲੀ ਆ ਇਸ ਟਾਈਮ। ਕੋਈ ਮੇਰਾ ਵੀਰ 18 ਕਿਲੋ ਬੌਹਲੀ ਆ, ਤੀਜਾ ਦਿਨ ਸੂਈ ਨੂੰ ਆ। ਸੋ ਤੋਰ ਕੇ ਦਿਖਾਉਣੇ ਆ, ਥਣ ਕੱਲਾ ਕੱਲਾ ਨਿਖੜਵਾ ਦੇਖੋ, ਕੋਈ ਖੋਟ ਛਾਂਗ ਨਹੀਂ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਮਗਰ ਵੱਛੀ ਆ। ਸੋ ਵੱਛੀ ਆਪਾਂ ਤਾਂ ਕਹਿੰਦੇ ਆ ਕਿਉਂਕਿ ਬਹੁਤ ਪਿਆਰਾ ਬੱਚਾ ਗਾ, ਸਾਂਭ ਲਓਗੇ। ਨਾੜੂਆ ਤੁਸੀਂ ਦੇਖ ਸਕਦੇ ਹੋ ਨਾਲ ਆ ਹਜੇ, ਆ ਦੇਖ ਸਕਦੇ ਹੋ ਨਾੜੂਆ ਨਾਲ ਆ। ਬਹੁਤ ਪਿਆਰਾ ਬੱਚਾ, ਪਰਸੋਂ ਦੀ ਸੂਈ ਹੋਈ ਆ, 18 ਕਿਲੋ ਬੌਹਲੀ ਆ। ਤੋਰ ਕੇ ਦਿਖਾ ਪੁੱਤ। ਹਵਾਨੇ ਤੇ ਵੇਨਜ ਵੀ ਚੰਗੀਆਂ ਨੇ, ਮਿਲਕ ਵੇਨ ਵੀ ਚੰਗੀ ਆਉਂਦੀ ਆ। ਕ੍ਰੋਸ ਅੰਗ ਦੇ ਵਿੱਚ ਆ ਗਈ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਕ੍ਰੋਸ ਵੱਛੀ ਚਾਹੀਦੀ ਆ ਚੰਗੀ ਥਣ ਲੇਵੇ ਵਾਲੀ। ਸੋ ਗਿਰਲੈਂਡੋ ਕ੍ਰੋਸ ਦੇ ਵਿੱਚ ਆ ਗਈ ਇਹ, ਤੁਸੀਂ ਦੇਖ ਸਕਦੇ ਹੋ। ਮਗਰ ਆ ਗਿਆ ਐਰ ਸ਼ਹਿਰ ਦਾ ਬੱਚਾ। ਸੋ ਗਿਰਲੈਂਡੋ ਕ੍ਰੋਸ ਆਪਾਂ ਤੋਰ ਕੇ ਦਿਖਾਉਣੇ ਤੁਹਾਨੂੰ, ਬਹੁਤ ਪਿਆਰਾ ਬੱਚਾ ਹੈਗਾ ਮਗਰ ਵੀ। ਸੋ ਦੇਖੋ ਕੱਲਾ ਕੱਲਾ ਨਿਖੜਵਾਂ ਥਣ ਆ, ਹਾਈਟ ਲੈਂਥ ਫੁੱਲ ਆ। ਸੋ ਇਹ ਤੋਂ ਦੇਖ ਸਕਦੇ ਹੋ ਤੁਸੀਂ ਕੱਲਾ ਕੱਲਾ ਨਿਖੜਵਾਂ ਥਣ, ਹਾਈਟ ਲੈਂਥ ਫੁੱਲ ਆ, ਗਿਰਲੈਂਡੋ ਦੇ ਵਿੱਚ ਆ ਗਈ ਕ੍ਰੋਸ। ਸੋ ਇਹਨਾਂ ਚੀਜ਼ਾਂ ਦੀ ਅੱਗੇ ਡਿਮਾਂਡ ਬਹੁਤ ਜ਼ਿਆਦਾ ਆ ਕਿਉਂਕਿ ਕ੍ਰੋਸ ਅੰਗ ਗਰਮੀ ਦੇ ਵਿੱਚ ਬਹੁਤ ਸੋਹਣਾ ਚੱਲਦਾ ਹੈਗਾ, ਦੁੱਧ ਦੀ ਫੈਟ ਵੀ ਜ਼ਿਆਦਾ ਆਉਂਦੀ ਆ, ਬਾਕੀ ਗਰਮੀ ਵੀ ਘੱਟ ਮਨਾਉਂਦੇ ਆ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਕਿਉਂਕਿ ਗਿਰਲੈਂਡੋ ਕ੍ਰੋਸ ਦੇ ਵਿੱਚ ਇਹ ਵੱਛੀ ਆ ਗਈ ਤੇ ਮਗਰ ਆ ਗਈ ਐਰ ਸ਼ਹਿਰ ਦੀ ਵੱਛੀ। ਸੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆਪਾਂ। ਸੋ ਉਹਨਾਂ ਤੋਂ ਇਲਾਵਾ ਵੀ ਤੁਸੀਂ ਦੇਖ ਸਕਦੇ ਹੋ ਪੰਜਾਬ ਵਾਲੀ ਜਰਸੀ ਆਪਣੇ ਫਾਰਮ ਤੇ ਸੇਲ ਵਾਸਤੇ ਅਵੇਲੇਬਲ ਆ, ਗੱਭਣ ਆ, ਹਜੇ ਹਫਤਾ ਲੈਂਦੀ ਆ ਸੂਣ ਨੂੰ। ਤੇ ਹੋਰ ਕਈ ਵਹਿੜਾਂ ਨੇ ਜਿਹੜੀਆਂ ਕ੍ਰੋਸ ਅੰਗ ਦੇ ਵਿੱਚ ਸੇਲ ਵਾਸਤੇ ਅਵੇਲੇਬਲ ਆ ਆਪਣੇ ਫਾਰਮ ਤੇ। ਕੋਈ ਮਰਜ਼ੀ ਮੇਰਾ ਵੀਰ ਕੱਲ੍ਹ ਪਰਸੋਂ ਚ ਆਊਗਾ ਤਾਂ 18 ਤੋਂ 20 ਨਗ ਸੇਲ ਵਾਸਤੇ ਮਿਲਣਗੇ ਹਾਜ਼ਰ। ਤੁਸੀਂ ਦੇਖ ਸਕਦੇ ਹੋ ਜਰਸੀ ਪੰਜਾਬ ਵਾਲੀ ਆ, ਕ੍ਰੋਸ ਵਹਿੜਾਂ ਨੇ। ਕੁਝ ਕੁ ਵਹਿੜਾਂ ਇੱਧਰ ਵੀ ਐਚਐਫ ਵਹਿੜਾਂ ਸੂਈਆਂ ਹੋਈਆਂ ਨੇ, ਦੁੱਧ ਤੇ ਚੱਲਦੀਆਂ ਨੇ। 20 ਲੀਟਰ ਤੋਂ ਲੈ ਕੇ 30 ਲੀਟਰ ਤੱਕ ਦੀ ਮਿਲਕ ਕਪੈਸਿਟੀ ਵਾਲੀਆਂ ਵਹਿੜਾਂ ਇੱਧਰ ਵੀ ਆਪਣੇ ਫਾਰਮ ਤੇ ਹਾਜ਼ਰ ਨੇ। ਸੋ ਇੱਕ ਕ੍ਰੋਸ ਅੰਗ ਦੇ ਵਿੱਚ ਹੋਰ ਵੱਛੀ ਆ, ਇਹਦੇ ਮਗਰ ਵੀ ਵੱਛੀ ਆ। ਇਹਦਾ ਥਣ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਆ। ਤੁਹਾਨੂੰ ਇਹ ਵੀ ਆਪਾਂ ਤੋਰ ਕੇ ਦਿਖਾ ਦਾਂਗੇ ਵੀਡੀਓ 'ਚ। ਸੋ ਇਹ ਵੱਛੀ ਦੇ ਮਗਰ ਵੀ ਵੱਛੀ ਆ, ਇਹਦੇ ਥੱਲੇ 20 ਕਿਲੋ ਬੌਹਲੀ ਆ। ਸੋ ਦੇਖ ਸਕਦੇ ਹੋ ਤੁਸੀਂ ਧਾਰਾਂ ਚੈੱਕ ਕਰ ਰਹੇ ਹੋ, ਕੋਈ ਭੂਰ ਸਰਲਾ ਨਹੀਂ ਹੈਗਾ ਗਾ। ਪਸਮਾ ਕਰ ਲਿਆ ਵੱਛੀ ਨੇ, ਤੁਸੀਂ ਦੇਖ ਸਕਦੇ ਹੋ ਪਸਮਾ ਦੇ ਵਿੱਚ ਆ ਗਈ। ਆਪਾਂ ਪਸਮਾ ਪਾਣੀ ਮਾਰ ਕੇ ਦੇਖੋ, ਕੱਲੀ ਕੱਲੀ ਮੋਟੀ ਚਵਾਈ ਆ ਪੂਰੀ, ਕੱਲਾ ਕੱਲਾ ਨਿਖੜਵਾ ਥਣ ਆ, ਸਕਿੰਟਾਂ ਦੇ ਹਿਸਾਬ ਨਾਲ ਜੱਗ ਭਰਨ ਵਾਲਾ ਕਰਤਾ ਇਹਨੇ। ਮਗਰਲੇ ਥਣਾਂ ਦੀਆਂ ਮਾਰਦੇ, ਕੋਈ ਖੋਟ ਛਾਂਗ ਨਹੀਂ, ਕੱਲਾ ਕੱਲਾ ਥਣ ਆ, ਕਾਲਾ ਕਾਲਾ ਥਣ ਆ, ਪੋਲੀ ਤੇ ਮੋਟੀ ਚਵਾਈ ਆ ਦੇਖੋ। ਸੋ ਮਗਰਲੇ ਥਣਾਂ ਦੀ ਚਵਾਈ ਦੇ ਸਕਦੇ ਹੋ, ਕੋਈ ਭੂਰ ਸਰਲਾ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ, ਤੁਸੀਂ ਦੇਖ ਸਕਦੇ ਹੋ। 1.5 ਲੀਟਰ ਵਾਲਾ ਜੱਗ ਆ ਜਿਹੜਾ ਉਹ ਲਵੇ ਆ ਗਿਆ ਦੁੱਧ ਦਾ, ਕੁਛ ਸਕਿੰਟਾਂ ਦੇ ਹਿਸਾਬ ਨਾਲ ਹੀ ਇਹਨੇ। ਓਕੇ, ਮੂਹਰਲੇ ਥਣਾਂ ਦੀਆਂ ਮਾਰ ਦੇ ਦੋ ਧਾਰਾਂ। ਸੋ ਦੇਖੋ, ਚਵਾਈ ਪੱਖੋਂ ਇੱਕ ਨੰਬਰ ਆ ਤੇ ਮਗਰ ਆ ਗਈ ਇਹਦੇ ਵੱਛੀ। ਸੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕਿਉਂਕਿ ਕਰੋਸ ਅੰਗ ਦਾ ਹੁਣ ਅੱਗੇ ਟਾਈਮ ਆ, ਇਹਨਾਂ ਦੀ ਡਿਮਾਂਡ ਜ਼ਿਆਦਾ ਰਹਿਣੀ ਆ। ਐਰ ਸ਼ਹਿਰ ਆ ਗਈ, ਚੰਗੇ ਦੁੱਧ ਦੀ ਕਪੈਸਿਟੀ ਬਣਾਊਗੀ ਤੇ ਮਾਂ ਥੱਲੇ 17 18 ਕਿਲੋ ਬੌਹਲੀ ਆ, ਪਰਸੋਂ ਸੂਈ ਆ। ਓਕੇ ਪੁੱਤ, ਬਸ ਕਰ, ਬਸ ਕਰ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ। ਧੰਨਵਾਦ ਜੀ।